ਜਦੋਂ ਮੁਹੰਮਦ ਸਾਹਿਬ ਸਰੀਰ ਛੱਡਣ ਲੱਗੇ ਤਾਂ ਉਹਨਾਂ ਦੇ ਚੇਲਿਆਂ ਨੇ, ਸੇਵਕਾਂ ਨੇ ਪੁੱਛਿਆ, ਮਹਾਰਾਜ ਤੁਸੀਂ ਦੁਨੀਆ ਤੋਂ ਜਾ ਰਹੇ ਹੋ, ਤੁਸੀਂ ਲੁਕਾਈ ਦਾ ਭਲਾ ਕਰਨ ਵਾਸਤੇ ਆਏ ਸੀ, ਪਰ ਦੁਨੀਆ ਤੇ ਜੇ ਬਹੁਤ ਵਿਗੜੀ ਹੈ, ਦੁਨੀਆ ਸੁਧਰੀ ਨਹੀਂ, ਕਿਸੇ ਦਾ ਭਲਾ ਜੇ ਬਹੁਤਾ ਨਹੀਂ ਹੋਇਆ, ਕੀ ਹੁਣ ਲੁਕਾਈ ਦਾ ਇਹੋ ਹਾਲ ਰਵੇਗਾ? ਉਹਨਾਂ ਕਿਹਾ ਨਹੀਂ, ਹੁਣ ਕਲਯੁਗ ਦੇ ਵਿੱਚ ਖੁਦਾ ਖੁਦ ਆਪ ਸਰੀਰ ਧਾਰਨ ਕਰਕੇ ਪ੍ਰਗਟ ਹੋਣਗੇ, ਆਉਣਗੇ ਸੰਸਾਰ ਦੇ ਅੰਦਰ। ਜੋ ਭੱਟਾਂ ਨੇ ਸਵਈਆਂ ਵਿੱਚ ਪ੍ਰਮਾਣ ਦਿੱਤੇ ਨੇ, ਆਪ ਨਾਰਾਇਣ ਕਲਾ ਧਾਰ, ਐਸਾ ਜਿਹੜਾ ਪ੍ਰਭੂ ਅਕਾਲ ਪੁਰਖ ਹੈ ਉਹ ਜਗ ਦੇ ਅੰਦਰ ਪ੍ਰਵਿਰਤ ਹੋਣਗੇ, ਪ੍ਰਗਟ ਹੋਣਗੇ, ਅਵਤਾਰ ਲੈਣਗੇ। ਕੁਰਾਨ ਸ਼ਰੀਫ ਦੇ ਅੰਦਰ ਇਹ ਆਇਤ ਲਿਖੀ ਹੋਈ ਹੈ।